ਸਤਿ ਸ਼੍ਰੀ ਅਕਾਲ। ਅੱਜ ਸਾਡੇ ਸਟੂਡੀਓ ਦੇ ਵਿੱਚ ਸਾਡੇ ਮਹਿਮਾਨ ਉਹ ਨੇ ਜਿਨ੍ਹਾਂ ਨੇ ਹੜ੍ਹਾਂ ਦੇ ਦੌਰਾਨ ਅਠਾਰਾਂ ਤੋਂ ਵੱਧ ਕੀਮਤੀ ਜਾਨਾਂ ਨੂੰ ਬਚਾਇਆ, ਪਰ ਫਿਰ ਵੀ ਕਿਤੇ ਨਾ ਕਿਤੇ ਅੱਜ ਵੀ ਉਹ ਅਣਗੋਲੇ ਗਏ ਹਨ। ਗੱਲ ਕਰਦੇ ਹਾਂ ਅਸੀਂ ਡਰੋਨ ਕਿੰਗ ਦੇ ਨਾਮ ਨਾਲ ਜਾਣਦੇ ਹਰਵਿੰਦਰ ਸਿੰਘ, ਜੋ ਕਿ nurpurbedi ਤੋਂ ਬਿਲੋਂਗ ਕਰਦੇ ਨੇ। ਸਾਡੇ ਸਟੂਡੀਓ ਵਿੱਚ ਉਹ ਪਹੁੰਚ ਰਹੇ। ਹਰਵਿੰਦਰ ਜੀ, ਸਭ ਤੋਂ ਪਹਿਲਾਂ ਸਾਡੇ ਸਟੂਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਰਵਿੰਦਰ, ਗੱਲ ਕਰਦੇ ਹਾਂ ਕਿ ਜਦੋਂ ਹੜ੍ਹ ਆਏ, ਆਫਤਾਂ ਦੀ ਘੜੀ ਸੀਗੀ, ਉਸ ਸਮੇਂ ਤੁਸੀਂ ਇੱਕ ਅਜਿਹੇ ਫਰਿਸ਼ਤੇ ਦੇ ਤੌਰ ਉੱਤੇ ਕੰਮ ਕੀਤਾ, ਕਿਉਂਕਿ ਉਸ ਸਮੇਂ ਹਾਲਾਤ ਇਸ ਤਰ੍ਹਾਂ ਦੇ ਸੀ ਕਿ ਪਾਣੀ ਦੇ ਵਿੱਚ ਜਾ ਕੇ ਟਰੇਸ ਕਰਨਾ ਵਿਅਕਤੀਆਂ ਨੂੰ ਬੜਾ ਮੁਸ਼ਕਿਲ ਸੀਗਾ। ਕਿੱਡਾ ਵੱਡਾ ਚੈਲੰਜ ਸੀਗਾ ਤੁਹਾਡੇ ਲਈ ਉਸ ਸਮੇਂ ਇਹ?
ਮੇਰੇ ਲਈ ਤਾਂ ਇੱਕ ਤਰ੍ਹਾਂ ਬਹੁਤ ਵੱਡਾ ਚੈਲੰਜ ਮੈਂ ਮੰਨ ਕੇ ਚੱਲੂੰਗਾ ਵੀ ਬਹੁਤ ਵੱਡਾ ਚੈਲੰਜ ਸੀਗਾ ਜੀ ਇਹ।
ਹੂੰ
ਅਤੇ ਜਿੱਥੋਂ ਤੱਕ ਕਿ ਮੈਂ ਪ੍ਰਸ਼ਾਸਨ ਦੀ ਆਪਣੇ ਵੱਲ 'ਤੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਕਰਨ ਦੀ ਕੋਸ਼ਿਸ਼, ਜੇ ਬਾਈ ਚਾਂਸ ਜੇ ਡਰੋਨ ਕੈਮਰਾ ਨਾ ਹੁੰਦਾ ਤਾਂ ਪ੍ਰਸ਼ਾਸਨ ਕਾਫੀ ਹੱਦ ਤੱਕ ਉਸ ਕੀਮਤੀ ਜਾਨਾਂ ਨੂੰ ਬਚਾਉਣ ਦੇ ਵਿੱਚ ਨਾ ਨਾਕਾਮ ਹੁੰਦਾ, ਕਿਉਂਕਿ ਡਰੋਨ ਕੈਮਰੇ ਦੀ ਬਦੌਲਤ ਡਰੋਨ ਕੈਮਰੇ ਜਿਹੜੇ ਇੱਕ ਜਗ੍ਹਾ ਤੋਂ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਤੱਕ ਪਹੁੰਚਾਇਆ ਅਤੇ ਜਿਹਦੇ ਕਰਕੇ ਉਹਨਾਂ ਨੂੰ ਲੱਭਣ ਦੇ ਵਿੱਚ ਜਿਹੜੀ ਹੈ ਸਭ ਤੋਂ ਵੱਡੀ ਹੈਲਪ ਹੋਈ ਆ।
ਹੂੰ ਹਰਵਿੰਦਰ, ਇੱਕ ਡਰ ਹੁੰਦਾ ਹੈ ਕਿਉਂਕਿ ਇੰਨਾ ਵੱਡਾ ਪਾਣੀ ਦਾ ਫਲੱਡ ਸੀਗਾ, ਸਤਲੁਜ ਦਰਿਆ ਆਪਣੇ ਪੂਰੇ ਉਫਾਨ ਤੇ ਸੀਗੇ, ਤੁਹਾਨੂੰ ਡਰ ਨਹੀਂ ਲੱਗਿਆ ਕਿ ਜਦੋਂ ਮੈਂ ਇੰਨੇ ਵੱਡੇ ਸਤਲੁਜ ਦਰਿਆ ਤੋਂ ਆਪਣਾ ਡਰੋਨ ਉਡਾਵਾਂਗਾ ਕਿਤੇ ਕ੍ਰੈਸ਼ ਨਾ ਹੋ ਜਾਵੇ? ਕਿਉਂਕਿ ਇਹ ਵੀ ਪਤਾ ਲੱਗਿਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਤੁਹਾਡਾ ਆਲਰੇਡੀ ਡਰੋਨ ਕ੍ਰੈਸ਼ ਵੀ ਹੋ ਗਿਆ ਸੀ ਇੱਕ।
ਡਰ ਕਾਹਦਾ ਜੀ, ਮੁਸੀਬਤ ਆਪਣੇ ਘਰ ਦੇ ਵਿੱਚ ਆਈ ਹੋਈ ਸੀ, ਡਰ ਤਾਂ ਵੈਸੇ ਹੀ ਚੱਕ ਹੋ ਗਿਆ ਵਾ ਤਾ।
ਹੂੰ
ਇਸ ਕਰਕੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਕ੍ਰੈਸ਼ ਹੋ ਗਿਆ ਤਾਂ ਮੈਂ ਫਿਰ ਵੀ ਪਰਵਾਹ ਨਹੀਂ ਮੰਨੀ। ਮੈਂ ਉਹ 'ਤੇ ਇੱਕ ਹਫ਼ਤੇ ਤੋਂ ਬਾਅਦ ਡਰੋਨ ਹੋਰ ਲਿਆ ਤਾਂ, ਪਰ ਫਿਰ ਵੀ ਮੈਂ ਟਿਕਿਆ ਨਹੀਂ ਸੀਗਾ, ਫਿਰ ਵੀ ਮੈਂ ਤੁਰੇ ਦਾ ਤੁਰਿਆ। ਅਤੇ ਐਸੇ ਤਰ੍ਹਾਂ ਹੁਣ ਹੋਇਆ। ਪਹਿਲਾਂ ਤਾਂ ਮੈਂ ਡਰੋਨ ਦੇ ਨਾਲ ਸਿਰਫ ਵੀਡੀਓ ਬਣਾ ਕੇ ਫੇਸਬੁੱਕ ਪੇਜ 'ਤੇ ਪਾਉਂਦਾ ਤਾਂ, ਅਤੇ ਹੁਣ ਮੈਂ ਜ਼ਮੀਨੀ ਪੱਧਰ 'ਤੇ ਆ ਕੇ ਦੇਖਿਆ ਵੀ ਲੋਕਾਂ 'ਚ ਕਿਆ ਸਥਿਤੀ ਹੁੰਦੀ ਹੈ ਇੱਦਾਂ ਦੇ ਕੰਮ ਦੇ ਵਿੱਚ।
ਬਿਲਕੁਲ, ਜਦੋਂ ਹਾਲਾਤ ਇਸ ਤਰ੍ਹਾਂ ਦੇ ਸੀ ਕਿ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕਿ ਕਿਹੜਾ ਵਿਅਕਤੀ ਹੜ੍ਹਾਂ ਦੇ ਦੌਰਾਨ ਹਲਕਾ ਸ਼੍ਰੀ anandpursahib ਸਤਲੁਜ ਦਰਿਆ ਦੇ ਵਿੱਚ ਫਸਿਆ ਹੋਇਆ ਹੈ, ਤੇ ਤੁਹਾਨੂੰ ਜਦੋਂ ਤੁਸੀਂ ਪ੍ਰਸ਼ਾਸਨ ਨੇ ਤੁਹਾਡੇ ਨਾਲ ਰਾਬਤਾ ਕੀਤਾ ਜਾਂ ਫਿਰ ਉਸ ਸਮੇਂ ਤੁਸੀਂ ਖੁਦ ਹੀ ਅੱਗੇ ਆ ਕੇ ਇਹ ਕੰਮ ਸ਼ੁਰੂ ਕੀਤਾ?
ਸੋਸ਼ਲ ਮੀਡੀਆ 'ਤੇ ਵੈਸੇ ਮੈਕਸੀਮਮ ਮੈਨੂੰ nurpurbedi ਨੂੰ ਛੱਡ ਕੇ ropar ਜ਼ਿਲ੍ਹੇ ਤੱਕ ਦੇ ਸਾਰੇ ਬੰਦੇ ਵੱਧ ਤੋਂ ਵੱਧ ਜਾਣਦੇ ਆ ਵੀਡੀਓ ਵਾਇਰਲ ਹੋਣ ਤੋਂ, ਕਿਉਂਕਿ ਗੁਰੂ ਘਰਾਂ ਦੀ ਵੀ ਵੀਡੀਓ ਮੈਂ ਇਹਨਾਂ ਪਰ ਪਾਉਂਦਾ, ਆਪਣੇ ਵਰਕ ਦੀਆਂ ਵੀ ਮੈਂ ਵੀਡੀਓ ਇਹਦੇ ਪਰ ਪਾਉਂਦਾ, ਜ਼ਿਆਦਾਤਰ ਜਾਣਦੇ ਆ।
ਹੂੰ
ਅਤੇ ਉਸ ਵੀਡੀਓ ਦੇ ਅਕੋਰਡਿੰਗ ਹੀ ਮੈਨੂੰ ਕਾਲ ਆਈ ਸੀਗੀ ਜੀ, ਅਤੇ ਮਤਲਬ ਇਹਨਾਂ ਦੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਦੀ।
ਅੱਛਾ ਹਰਵਿੰਦਰ, ਇਹ ਵੀ ਜਾਣਨਾ ਚਾਹੁੰਦੇ ਆ ਤੁਹਾਡੇ ਤੋਂ ਕਿ ਜਦੋਂ ਤੁਸੀਂ ਇਹ ਕੰਮ ਸਾਰਾ ਕੀਤਾ, ਕੀ ਤੁਹਾਨੂੰ ਪ੍ਰਸ਼ਾਸਨ ਨੇ ਪੇ ਆਊਟ ਕੀਤਾ ਜਾਂ ਤੁਸੀਂ ਸੇਵਾ ਹੀ ਕੀਤੀ ਉਸ ਸਮੇਂ?
ਮੈਂ ਸੇਵਾ ਕੀਤੀ ਜੀ ਇਸ ਕੰਮ ਲਈ।
ਕਹਿੰਦੇ ਨੇ ਸੇਵਾ ਕਰਕੇ ਇੱਕ ਮਨ ਨੂੰ ਬੜੀ ਰਾਹਤ ਮਿਲਦੀ ਹੈ, ਕਿਸੇ ਦੀ ਮਦਦ ਕੀਤੀ ਹੋਵੇ, ਖਾਸ ਕਰ ਅਸੀਂ ਕਿਸੇ ਦੀ ਜਾਨ ਬਚਾਈ ਹੋਵੇ। ਜਦੋਂ ਤੁਸੀਂ ਡਰੋਨ ਨਾਲ ਕਿਸੇ ਵਿਅਕਤੀ ਨੂੰ ਟਰੇਸ ਕੀਤਾ, ਪ੍ਰਸ਼ਾਸਨ ਨੂੰ ਦੱਸਿਆ ਕਿ ਵਿਅਕਤੀ ਫਲਾਣੀ ਜਗ੍ਹਾ ਤੇ ਫਸੇ ਹੋਏ ਨੇ, ਇਸ ਤਰ੍ਹਾਂ ਦੇ ਕੋਈ ਕਿੱਸਾ ਜੇ ਅਸੀਂ ਗੱਲ ਕਰੀਏ ਤਾਂ ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ?
ਹਾਂ, ਪਹਿਲਾਂ ਤਾਂ ਉਹਨਾਂ ਨੂੰ ਜਦੋਂ ਪਤਾ ਲੱਗਿਆ ਤਾਂ ਵੀ ਮੈਨੂੰ ਵੀ ਕਾਫੀ ਹੱਦ ਤੱਕ ਬੰਦੇ ਫਸੇ, ਕਿਉਂਕਿ ਮੈਂ ਇਕੱਲਾ ਹੀ ਸੀਗਾ ਕਿ ਸਵੇਰ ਨੂੰ ਸਮਝ ਲਓ ਜੇ ਪੰਜ ਵਜੇ ਕਾਲ ਆ ਗਈ ਮੈਂ ਪ੍ਰਸ਼ਾਸਨ ਦੇ ਨੁਮਾਇੰਦੇ ਤੇ ਪੰਜ ਵਜੇ ਨਿਕਲ ਜਾਂਦਾ ਤਾਂ, ਅਤੇ ਸਾਰੀ ਦਿਹਾੜੀ ਮੈਨੂੰ ਲੱਗਦਾ ਨਹੀਂ ਤਾਂ ਵੀ ਮੈਂ ਘਰੇ ਟਿਕ ਇੱਕ ਘੰਟਾ ਵੀ ਬੈਠਾ ਹੋਊਂਗਾ ਜੀ।
ਹੂੰ ਹੂੰ ਹੂੰ
ਅਤੇ ਜਦ ਵੀ ਮੈਨੂੰ ਉਹਨਾਂ ਦੀ ਕਾਲ ਆਉਂਦੀ ਸੀ ਮੈਂ ਉਦੋਂ ਹੀ ਨਿਕਲ ਜਾਂਦਾ ਤਾਂ ਉਹ ਤਕਰੀਬਨ ਜਿਹੜਾ ਪੌਣੇ ਘੰਟੇ ਦਾ ਰਸਤਾ ਤਾਂ ਵੀ ਮੈਂ ਪੰਦਰਾਂ ਮਿੰਟਾਂ 'ਚ ਤੈਅ ਕਰਕੇ ਉਹਨਾਂ ਕੋਲ ਪਹੁੰਚ ਜਾਂਦਾ।
ਹੂੰ
ਅਤੇ ਐਸੇ ਤਰ੍ਹਾਂ ਇਹਨਾਂ ਦਾ ਪਤਾ ਲੱਗਿਆ ਸੀਗਾ ਵੀ ਬੰਦੇ ਫਸੇ ਹੋਏ ਵੀ ਉਹ ਲੱਭਦੇ ਨਹੀਂ ਹੈਗੇ।
ਹੂੰ ਕਿੱਥੇ ਕਿੱਥੇ ਦੀ ਗੱਲ ਕਰਨ ਜਾ ਰਹੇ ਹੋ ਤੁਸੀਂ, ਕਿਹੜੇ ਪਿੰਡ ਦੀ ਗੱਲ ਕਰਨ ਜਾ ਰਹੇ ਹੋ?
ਅਤੇ ਤਕਰੀਬਨ ਇਹ ਹਰਸਾ ਬੇਲਾ ਪਿੰਡ ਹੈ ਜੀ, ਹਰਸਾ ਬੇਲਾ ਪਿੰਡ ਹੈ।
ਹਰਸਾ ਵੇਲਾ।
ਅਤੇ ਉੱਥੋਂ ਮੈਨੂੰ ਕਾਲ ਆਈ ਸੀਗੀ ਵੀ ਬੰਦੇ ਉਹਨਾਂ ਦਾ ਪਤਾ ਨਹੀਂ ਕੁਛ ਵੀ ਲੱਗਦਾ ਵੀ, ਕਿਉਂਕਿ ਪਾਣੀ ਦਾ ਫਲੱਡ ਬਹੁਤ ਤੇਜ਼ ਸੀਗਾ, ਪਾਣੀ ਦੇ ਨਾਲ ਪੂਰਾ ਪਿੰਡ ਘਿਰ ਚੁੱਕਿਆ ਵਾ ਤਾਂ, ਅਤੇ ਕਾਫੀ ਹੱਦ ਤੱਕ ਪਿੰਡ ਦੇ ਬੰਦੇ ਜਿਹੜੇ ਉਹ ਪਿੰਡ ਛੱਡ ਚੁੱਕੇ ਤੇ, ਅਤੇ ਕੁਛ ਕੁ ਬੰਦੇ ਸੀਗੇ ਸਮਾਨ ਸੈਟਿੰਗ ਕਰਦੇ ਜਾਂ ਚੱਕ ਲੈਣੇ ਦੀ ਕੋਸ਼ਿਸ਼ ਕਰਦੇ ਅਤੇ ਉਹ ਵੀ ਪਾਣੀ ਦੇ ਵਿੱਚ ਫਸ ਗਏ।
ਹੂੰ ਹੂੰ
ਉਹ ਔਖੇ ਸੌਖੇ ਹੋ ਕੇ ਉੱਥੋਂ ਨਿਕਲ ਗਏ, ਕਿਤੇ ਸਾਈਡ ਦੇ ਸੇਫ ਜਗ੍ਹਾ 'ਤੇ ਚੱਲ ਗਏ ਅਤੇ ਉਹਨਾਂ ਦਾ ਪਤਾ ਨਹੀਂ ਤਾਂ ਲੱਗਦਾ।
ਹੂੰ
ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਤਾ ਅਤੇ ਪਾਣੀ ਘਟਦਾ ਨਹੀਂ ਤਾ, ਅਤੇ ਵਹਾਅ ਬਹੁਤ ਸੀਗਾ ਅਤੇ ਇਹਦਾ ਉਹ ਘਟਦਾ ਨਹੀਂ ਤਾ, ਅਤੇ ਉਹਨਾਂ ਵਿੱਚ ਉਹਨਾਂ ਨੂੰ ਵੀ ਲੱਭਣ ਦੇ ਵਿੱਚ ਨਾ ਬਹੁਤ ਦਿੱਕਤ ਆਉਂਦੀ ਸੀ।
ਹੂੰ
ਅਤੇ ਫਿਰ ਉਹਨੇ ਮੈਨੂੰ ਡਰੋਨ ਕੈਮਰੇ ਦੇ ਅਕੋਰਡਿੰਗ ਮੈਨੂੰ ਬੋਲਿਆ ਸੀਗਾ ਵੀ ਵੀ ਹੈਲਪ ਕਰਨੀ ਹੈ ਜਿੰਨੀ ਵੀ ਆ।
ਹੂੰ
ਮੈਂ ਫਿਰ ਆਪਣੇ ਅਕੋਰਡਿੰਗ ਜਦੋਂ ਹੈਲਪ ਕੀਤੀ ਆ ਅਤੇ ਕਾਫੀ ਕੋਸ਼ਿਸ਼ ਕੀਤੀ ਪਹਿਲਾਂ ਤਾਂ ਡਰੋਨ ਕੈਮਰੇ ਦੇ ਨਾਲ ਵੀ ਉਹ ਨਹੀਂ ਮਿਲਦੇ ਤੇ ਫਿਰ ਜਿਹੜੀ ਉਹਨੇ ਲੋਕੇਸ਼ਨ ਭੇਜੀ ਹੈ, ਲੋਕੇਸ਼ਨ ਤੋਂ ਇੱਕ ਕਿਲੋਮੀਟਰ ਸਾਈਡ 'ਤੇ ਉਹ ਇੱਕ ਮੋਟਰ ਦੇ ਕਮਰੇ ਦੇ ਉੱਪਰ ਬੈਠੇ ਸੀਗੇ, ਅਤੇ ਜਿਹਨਾਂ ਨੂੰ ਕਿ ਟਰੇਸ ਕੀਤਾ।
ਹੂੰ ਹੂੰ ਟਰੇਸ ਤੁਸੀਂ ਕੀਤਾ ਡਰੋਨ ਦੇ ਨਾਲ। ਤੀਜੀ ਅੱਖ ਜੇ ਅਸੀਂ ਗੱਲ ਕਰੀਏ ਤਾਂ ਤੀਸਰੀ ਅੱਖ ਹੜ੍ਹ ਪੀੜਤਾਂ ਦੇ ਦੌਰਾਨ ਕੰਮ ਆਈ ਤੇ ਉਹ ਅੱਖ ਕਿਸ ਦੀ ਸੀਗੀ? ਹਰਵਿੰਦਰ ਨੂਰਪੁਰ ਤੋਂ। ਜੇ ਅਸੀਂ ਗੱਲ ਕਰੀਏ ਹਰਵਿੰਦਰ, ਇਹ ਕੰਮ ਪ੍ਰੋਫੈਸ਼ਨ 'ਚ ਤੁਸੀਂ ਕਦੋਂ ਆਏ, ਇਸ ਤੋਂ ਪਹਿਲਾਂ ਕੀ ਕਰਦੇ ਸੀ, ਉਹ ਵੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸ਼ੇਅਰ ਕਰੋ।
ਮੈਂ ਪਹਿਲਾਂ ਵੀ ਫੋਟੋਗ੍ਰਾਫੀ ਕਰਦਾ ਤਾ ਅਤੇ ਹੁਣ ਵੀ ਫੋਟੋਗ੍ਰਾਫੀ ਹੀ ਕਰਦਾ। ਤਕਰੀਬਨ ਡਰੋਨ ਕੈਮਰੇ ਦੀ ਜਿਹੜੀ ਹੈ ਸਿਖਲਾਈ ਉਹ ਤਕਰੀਬਨ ਸਮਝ ਲਓ ਸੱਤ ਸਾਲ ਹੋ ਗਏ, ਮੈਂ ਕਿਸੇ ਤੋਂ ਸਿੱਖਿਆ ਵਾ ਨਹੀਂ ਆ ਅਤੇ ਮੇਰੇ ਅੱਗੇ ਚੇਲੇ ਬਲਕਿ ਬਹੁਤ ਬਣ ਗਏ, ਅਤੇ ਸੱਤ ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ ਨੂੰ।
ਹੂੰ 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 ਹੂੰ
ਅਤੇ ਪਹਿਲਾਂ ਵੀ ਮੈਂ ਜਿੱਦਾਂ ਕਾਫੀ ਨਿਊਜ਼ ਦੇ ਵਿੱਚ ਵੀ ਬਹੁਤ ਲੋਕਾਂ ਨੇ ਧਰਨੇ ਲਾਏ ਆ। anandpursahib ਤੋਂ ਗੜ੍ਹਸ਼ੰਕਰ ਰੋਡ ਦੀ ਸਥਿਤੀ ਬਹੁਤ ਮਾੜੀ ਸੀ ਕਾਂਗਰਸ ਦੇ ਟਾਈਮ, ਉਹ ਢਾਈ ਤਿੰਨ ਸਾਲ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਗਈਆਂ।
ਹੂੰ
ਉਸ ਰੋਡ ਵਾਸਤੇ ਵੀ ਮੈਨੂੰ ਕਿਸੇ ਮੇਰੇ ਵੀਰ ਦੀ ਕਾਲ ਆਈ ਸੀ ਅਤੇ ਉਹ ਮੈਂ ਵੀਡੀਓ ਬਣਾ ਕੇ ਫੇਸਬੁੱਕ I D 'ਤੇ ਪਾਈ ਤੀ, ਪੇਜ ਮੈਂ ਬਾਅਦ 'ਚ ਬਣਾਇਆ, I D 'ਤੇ ਪਾਈ ਤੀ, ਉਹ ਤਕਰੀਬਨ ਪੌਣੇ ਕੁ ਦੋ ਲੱਖ ਬੰਦਿਆਂ ਨੇ ਦੇਖੀ ਤੀ ਜੀ।
ਹੂੰ
ਅਤੇ ਤਕਰੀਬਨ ਡੇਢ ਕੁ ਮਹੀਨੇ ਤੋਂ ਬਾਅਦ ਸਰਕਾਰ ਦੀਆਂ ਅੱਖਾਂ ਖੁੱਲ੍ਹੀ ਰਹੀ ਵੀਡੀਓ ਦੇਖ ਕੇ, ਅਤੇ ਜਿਹਦੇ ਕਰਕੇ ਉਹ ਰੋਡ ਬਣੀ ਸੀ।
ਹੂੰ ਹਰਵਿੰਦਰ, ਜੇ ਗੱਲ ਕਰੀਏ ਤਾਂ ਆਪਣੇ ਪੇਜ ਦਾ ਨਾਮ ਵੀ ਦੱਸ ਦਿਓ ਇੱਕ ਵਾਰ, ਤੁਹਾਡੇ ਪੇਜ ਦਾ ਨਾਮ ਕੀ ਹੈ?
ਮੇਰੇ ਪੇਜ ਦਾ ਨਾਮ ਹੈਗਾ ਜੀ ਹਰਵਿੰਦਰ ਡਰੋਨ ਕਿੰਗ।
ਬਿਲਕੁਲ, ਹਰਵਿੰਦਰ ਡਰੋਨ ਕਿੰਗ ਦੇ ਨਾਮ ਤੇ ਇਹਨਾਂ ਦਾ ਫੇਸਬੁੱਕ ਉੱਤੇ ਪੇਜ ਹੈ ਤੇ ਉਸ ਉੱਤੇ ਲਗਾਤਾਰ ਇਹ ਸੋਸ਼ਲ ਐਕਟੀਵਿਟੀ ਜੋ ਕਰਦੇ ਨੇ, ਸਮਾਜਿਕ ਮੁੱਦੇ ਨੇ, ਉਹ ਸਾਰੇ ਸ਼ੂਟ ਕਰਕੇ ਆਪਣੇ ਪੇਜ ਉੱਤੇ ਪਾਉਂਦੇ ਨੇ ਤੇ ਉਹ ਵੀਡੀਓ ਪਹੁੰਚਦੀ ਹੈ ਪ੍ਰਸ਼ਾਸਨ ਤੱਕ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਇਹਨਾਂ ਨਾਲ ਅਪਰੋਚ ਕਦੋਂ ਕੀਤੀ? ਜਦੋਂ ਪੰਦਰਾਂ ਅਗਸਤ ਦੇ ਦਿਨ ਸਤਲੁਜ ਦਰਿਆ ਦੇ ਵਿੱਚ ਪਾਣੀ ਆਉਂਦਾ ਹੈ, ਭਾਖੜਾ ਪਾਣੀ ਛੱਡਦਾ ਹੈ, ਉਸ ਤੋਂ ਬਾਅਦ ਹਾਲਾਤ ਬਦ ਤੋਂ ਬਦਤਰ ਹੋ ਜਾਂਦੇ ਨੇ। ਹਰਵਿੰਦਰ, ਜਦੋਂ ਪਾਣੀ ਦੇਖਿਆ ਤੁਸੀਂ, ਪਾਣੀਆਂ ਦੇ ਵਿੱਚੋਂ ਵੀ ਕਿਸ਼ਤੀ ਰਸਤੇ ਵੀ ਗਏ, ਕਵਰਿੰਗ ਵੀ ਕੀਤੀ, ਕਿਤੇ ਮਨ ਦੇ ਵਿੱਚ ਡਰ ਨਹੀਂ ਸੀਗਾ ਕਿ ਮੈਂ ਵੀ ਖੁਦ ਕਿਤੇ ਫਸ ਗਿਆ, ਫਿਰ ਹਾਲਾਤ ਕਿਵੇਂ ਦੇ ਹੋਣਗੇ?
ਡਰ ਕਾਹਦਾ ਜੀ, ਮੁਸੀਬਤ ਉਹ ਦੇਖੀ ਉਹ ਪਹਿਲੀ ਵਾਰੀ ਜ਼ਮੀਨੀ ਪੱਧਰ ਤੇ ਆ ਕੇ, ਡਰ ਤਾਂ ਵੈਸੇ ਹੀ ਚੱਕ ਹੋ ਗਿਆ ਵਾ।
ਚਲੋ ਹਰਵਿੰਦਰ, ਜੇ ਗੱਲ ਕਰਦੇ ਆ ਤਾਂ ਜਦੋਂ ਇਹ ਆਫਦਾ ਦੀ ਘੜੀ ਸੀਗੀ ਤਾਂ ਉਸ ਸਮੇਂ ਤੁਹਾਡੀ ਟੀਮ ਕਿਹੜੀ ਸੀਗੀ, ਕਿੰਨ ਕਿੰਨ ਤੁਹਾਡੇ ਨਾਲ ਮਿਲ ਕੇ ਇਹ ਕੰਮ ਕੀਤਾ ਤੇ ਕਿੰਨੀ ਸੰਤੁਸ਼ਟੀ ਤੁਹਾਨੂੰ ਮਿਲੀ ਹੈ?
ਸੰਤੁਸ਼ਟੀ ਤਾਂ ਬਹੁਤ ਮਿਲੀ ਹੈ। ਸਭ ਤੋਂ ਵੱਧ ਕੰਮ ਕੀਤਾ ਮੇਰੇ ਨਾਲ ਸਰਦਾਰ ਭਗਵੰਤ ਸਿੰਘ ਜੀ ਮਟੋਰ, ਪ੍ਰਾਈਮ ਟੀਵੀ ਵਾਲੇ।
ਹੂੰ
ਉਹਨੇ ਬਹੁਤ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਅਤੇ ਉਸ ਪਿੰਡ ਦੇ ਵੀ ਵੱਧ ਤੋਂ ਵੱਧ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਨਾਲ ਵੀ ਕੰਮ ਕੀਤਾ ਅਤੇ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਵੀ ਹੱਦੋਂ ਵੱਧ ਕੀਤੀ ਹੈ, ਆਪਣੇ ਵੱਲ ਜਿੰਨਾ ਕੁ ਸਹਿਯੋਗ ਹੋ ਸਕੇ।
ਹੂੰ ਹਰਵਿੰਦਰ, ਤੁਸੀਂ ਉਹ ਤਸਵੀਰਾਂ ਆਪਣੇ ਡਰੋਨ ਦੇ ਰਾਮ ਹਰਵਿੰਦਰ, ਤੁਸੀਂ ਆਪਣੇ ਤੀਜੀ ਅੱਖ ਡਰੋਨ ਦੇ ਨਾਲ ਅਜਿਹੀਆਂ ਤਸਵੀਰਾਂ ਕੈਪਚਰ ਕੀਤੀਆਂ ਜੋ ਕਿ ਜਦੋਂ ਵੇਖਦੇ ਸੀ ਇੱਕ ਵਾਰ ਰੂਹ ਜ਼ਰੂਰ ਕੰਬ ਜਾਂਦੀ ਸੀਗੀ। ਤੁਸੀਂ ਇੰਨੀ ਕਲੋਜ਼ਅਪ ਸ਼ਾਟ ਤੁਹਾਡੇ ਕਾਫੀ ਵਾਇਰਲ ਹੋ ਰਹੇ ਸੀਗੇ, ਜੋ ਇੰਨੇ ਨੇੜੇ ਤੋਂ ਤੁਸੀਂ ਜਾ ਕੇ ਸ਼ਾਟ ਕੀਤੇ, ਕਿੱਥੋਂ ਹੌਸਲਾ ਆਇਆ ਹੈ?
ਹੌਸਲਾ ਤਾਂ ਤਕਰੀਬਨ ਸੱਠ ਸਾਲ ਤੋਂ ਹੌਸਲਾ ਹੀ ਹੈ, ਹੌਸਲਾ ਹੀ ਇੰਨਾ ਖੁੱਲ੍ਹ ਗਿਆ ਵਾ, ਕਦੇ ਪਰਵਾਹ ਨਹੀਂ ਕੀਤੀ ਹੈ। ਬਾਕੀ ਹਾਂ, ਉਸ ਪਿੰਡ ਦੀ ਜਿਹੜੇ ਦੀ ਹਰਸਾ ਵੇਲਾ ਪਿੰਡ ਦੀ ਗੱਲ ਕੀਤੀ ਆ, ਉੱਥੇ ਗੁਰਦੁਆਰਾ ਆ ਸ਼ਹੀਦਾਂ ਦਾ, ਅਤੇ ਉਹ ਗੁਰੂ ਘਰ ਨੂੰ ਬਚਾਉਣ ਦੇ ਕਰਕੇ ਕੋਸ਼ਿਸ਼ ਕੀਤੀ ਹੈ ਵੱਧ ਤੋਂ ਵੱਧ ਵੀਡੀਓ ਉਸ ਗੁਰੂ ਘਰ ਦੀ ਸਭ ਤੋਂ ਵੱਧ ਵੀਡੀਓ ਬਣਾ ਕੇ ਪਾਈ ਹੈ ਮੈਂ, ਅਤੇ ਉਹ ਵੈਸੇ ਸੋਸ਼ਲ ਮੀਡੀਆ 'ਤੇ ਹਰ ਇੱਕ ਨਿਊਜ਼ ਚੈਨਲ ਦੇ ਉੱਪਰ ਚੱਲੀ ਹੈ।
ਹੂੰ ਹੂੰ ਹੂੰ
ਅਤੇ ਬਾਈ ਨੇ ਵੀ, ਭਗਵੰਤ ਸਿੰਘ ਮਟੋਰ ਨੇ ਵੀ ਆਪਣਾ ਉਸ ਗੁਰੂ ਘਰ ਦੇ ਅਕੋਰਡਿੰਗ ਬਹੁਤ ਸਾਥ ਦਿੱਤਾ ਜੀ, ਅਤੇ ਜਿੰਨਾ ਵੱਧ ਤੋਂ ਵੱਧ ਹੋ ਗਿਆ ਅਸੀਂ ਕਰਨੇ ਦੀ ਕੋਸ਼ਿਸ਼ ਕੀਤੀ ਅਤੇ ਪਿੰਡ ਨੂੰ ਸੇਫ ਨਿਕਾਲਣੇ ਦੀ ਕੋਸ਼ਿਸ਼ ਕੀਤੀ ਹੈ।
ਤਸੱਲੀ ਮਿਲੀ ਹੈ ਕਿ ਮੈਂ ਕਿਸੇ ਦੇ ਕੰਮ ਆਇਆ, ਕਿਉਂਕਿ ਅੱਜ ਕੱਲ ਕਿਹਾ ਜਾਂਦਾ ਹੈ ਜੋ ਇਨਸਾਨ ਹੈ ਖੁਦਗਰਜ਼ ਹੋ ਗਿਆ ਹੈ, ਸਵਾਰਥੀ ਹੋ ਗਿਆ ਹੈ, ਪਰ ਤੁਸੀਂ ਉਸ ਸਮੇਂ ਮਦਦ ਕੀਤੀ ਤਾਂ ਮਨ ਨੂੰ ਕਿਵੇਂ ਰਾਹਤ ਮਿਲੀ?
ਬਹੁਤ ਕਹਿੰਦੇ ਵੀ ਇੱਜ਼ਤ ਬਣਾਉਣੀ ਬਹੁਤ ਔਖੀ ਹੈ, ਵਿਗਾੜਨੇ ਨੂੰ ਮਿੰਟ ਲੱਗਦਾ, ਅਤੇ ਇੱਜ਼ਤ ਬਣਾਉਣ ਦੇ ਲਈ ਕਿੰਨੀ ਮਿਹਨਤ।
ਹੂੰ ਹੂੰ
ਔਰ ਮੈਂ ਕਹਿੰਦਾ ਮੈਂ ਪਹਿਲੇ ਪੰਜ ਦਿਨ ਤਾਂ ਸ਼ਾਇਦ ਇਸੇ ਪਿੰਡ ਹਰਸਾ ਬੇਲਾ ਪਿੰਡਾਂ ਜਾਂ ਹੋਰ ਪਿੰਡਾਂ ਦੇ ਵਿੱਚ ਇਹਨਾਂ 'ਚ ਮੁਸੀਬਤ ਆਈ, ਪਹਿਲੇ ਪੰਜ ਦਿਨ ਤਾਂ ਪਾਣੀ ਦੇ ਸਿਰ 'ਤੇ ਚੱਲਿਆ ਜੀ ਮੈਂ।
ਹਰਵਿੰਦਰ, ਸੋਸ਼ਲ ਮੀਡੀਆ ਤੇ ਤੁਸੀਂ ਲਗਾਤਾਰ ਐਕਟਿਵ ਰਹਿੰਦੇ ਹੋ, ਤੁਹਾਡੇ ਵੀਡੀਓਜ਼ ਵੀ ਲਗਾਤਾਰ ਵਾਇਰਲ ਵੀ ਹੁੰਦੀਆਂ ਰਹਿੰਦੀਆਂ, ਮੁੱਦੇ ਵੀ ਤੁਸੀਂ ਚੱਕਦੇ ਰਹਿੰਦੇ ਹੋ। ਇੱਕ ਮੇਰਾ ਪਰਸਨਲ ਕੁਐਸਚਨ ਹੈ ਤੁਹਾਨੂੰ ਕਿ ਜੇਕਰ ਕਦੇ ਕਿਸੇ ਜ਼ਰੂਰਤਮੰਦ ਨੂੰ ਲੋੜ ਹੋਵੇ ਤੁਹਾਡੇ ਡਰੋਨ ਰਾਹੀਂ ਸ਼ੂਟ ਕਰਨ ਦੀ ਜਾਂ ਇਸ ਤਰ੍ਹਾਂ ਦੀ ਮਦਦ ਦੀ ਕਿਸੇ ਨੂੰ ਲੋੜ ਹੋਵੇ, ਕੋਈ ਮੁਸੀਬਤ ਦੇ ਵਿੱਚ ਫਸਿਆ ਹੋਵੇ, ਤਾਂ ਕੀ ਤੁਸੀਂ ਹੁਣ ਫਿਰ ਮੌਕੇ ਉੱਤੇ ਪਹੁੰਚ ਸਕੋਗੇ?
ਬਿਲਕੁਲ ਬਿਲਕੁਲ ਜੀ, ਜਿਹੜੀ ਕਲਾ ਮਾਲਕ ਨੇ ਦਿੱਤੀ ਵੀ ਉਹ ਇੱਦਾਂ ਦੀ ਸੇਵਾ 'ਚ ਜੇ ਮੈਨੂੰ ਮਿਲ ਜਾਏ ਤਾਂ ਚੌਵੀ ਘੰਟੇ ਜਦ ਮਰਜ਼ੀ ਕਾਲ ਕਰ ਲੈਣ, ਦਿਨ ਨੂੰ ਰਾਤ ਨੂੰ, ਜਦ ਵੀ ਲੋੜ ਪੈਂਦੀ ਹੈ ਸੇਵਾ 'ਚ ਮੈਂ ਤਿਆਰ ਹਾਂ।
ਬਿਲਕੁਲ, ਇਸੇ ਕਰਕੇ ਹਰਵਿੰਦਰ ਸੈਣੀ ਨੂੰ ਕਹਿੰਦੇ ਨੇ ਡਰੋਨ ਕਿੰਗ। ਇੱਕ ਵਾਰ ਆਪਣਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ।
ਇਹ ਕੰਟੈਕਟ ਨੰਬਰ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਸਤਾਰਾਂ ਨੌ ਸੌ ਚੌਵੀ।
ਹਰਵਿੰਦਰ, ਜਦੋਂ ਤੁਸੀਂ ਇਸ ਫੀਲਡ ਦੇ ਵਿੱਚ ਨਵੇਂ-ਨਵੇਂ ਆਏ, ਕੋਈ ਵੀ ਇਸ ਫੀਲਡ ਵਿੱਚ ਜਾਂ ਆਪਣੇ ਫੀਲਡ ਵਿੱਚ ਜਾਂਦਾ ਹੈ ਤਾਂ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ। ਕਿਹੜੀ-ਕਿਹੜੀ ਮੁਸ਼ਕਲਾਂ ਦਾ ਸਾਹਮਣਾ ਉਸ ਸਮੇਂ ਤੁਹਾਨੂੰ ਕਰਨਾ ਪਿਆ ਸੀ, ਜਰਾ ਖੁੱਲ੍ਹ ਕੇ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਿਓ।
ਇਸ ਤਰ੍ਹਾਂ ਦੇ ਸਮਝ ਲਓ, ਕਹਿਣ ਦਾ ਮਤਲਬ ਜਦ ਕੋਈ ਬੰਦਾ ਚੜ੍ਹਾਈ ਪਰ ਜਾਂਦਾ ਹੈ ਨਾ, ਤਾਂ ਉਹਦੇ ਲੱਤਾਂ ਖਿੱਚਣੇ ਵਾਲੇ ਤਾਂ ਮੈਕਸੀਮਮ ਹੁੰਦੇ ਆ ਜੀ। ਜਦੋਂ ਕਿਸੇ ਨੇ ਉਚਾਈ 'ਤੇ ਪਹੁੰਚਣਾ, ਲੱਤਾਂ ਦਾ ਖਿੱਚ ਹੁੰਦੀਆਂ ਜੀ, ਪਰ ਉਸ ਮਾਲਕ ਦੀ ਕਿਰਪਾ ਨਾਲ ਕਦੇ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਅਤੇ ਅੱਜ ਵੀ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਦੇ ਮੈਂ ਇਹ ਨਹੀਂ ਸੋਚਣਾ ਵੀ ਬੰਦਾ ਮੇਰੀ ਲੱਤਾਂ ਖਿੱਚਦਾ ਅਤੇ ਮੈਂ ਅੱਗੇ ਨਹੀਂ ਵਧੂਗਾ। ਚਾਹੇ ਜਿੱਦਾਂ ਦੀ ਸੇਵਾ ਮਾਲਕ ਨੇ ਲਾਈ, ਮੈਂ ਸੇਵਾ ਕਰੂੰਗਾ, ਜਿੱਦਾਂ ਕਰਦਾ ਕਰਦਾ ਰਹੂਗਾ।
ਜੀ ਬਿਲਕੁਲ, ਬੜੇ ਹੀ ਇੱਕ ਉੱਚ ਕੋਟੀ ਦੇ ਵਿਚਾਰ ਹਰਵਿੰਦਰ ਦੇ ਨੇ। ਜਦੋਂ ਕੰਮ ਕਰਦਾ ਤਾਂ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਨੇ, ਪਰ ਜਦੋਂ ਕੋਈ ਫੀਲਡ ਵਿੱਚ ਆਪਣੇ ਵਿੱਚ ਜਾਂਦਾ ਤਾਂ ਉਸਦੀਆਂ ਲੱਤਾਂ ਨਾ ਖਿੱਚੋ, ਸਗੋਂ ਉਸਦੀ ਮਦਦ ਕਰੋ, ਫਿਰ ਦੇਖੋ ਮਨ ਨੂੰ ਕਿੰਨਾ ਸਕੂਨ ਮਿਲਦਾ ਹੈ। ਤੇ ਇਹ ਸੀਗੇ ਸਾਡੇ ਨਾਲ ਹਰਵਿੰਦਰ ਸੈਣੀ, ਜੋ ਕਿ nurpurbedi ਤੋਂ ਬਿਲੋਂਗ ਕਰਦੇ ਨੇ। ਆਪਣਾ ਇਹਨਾਂ ਦਾ ਆਫਿਸ nurpurbedi ਦੇ ਵਿੱਚ ਹੀ ਹੈ। ਜਦੋਂ ਜ਼ਰੂਰਤ ਪਈ ਸੀ ਹੜ੍ਹਾਂ ਦੇ ਦੌਰਾਨ ਤਾਂ ਕਿੰਨੇ ਹੀ ਡਰੋਨ ਉਡਾਣ ਵਾਲੇ, ਡਰੋਨ ਪਾਇਲਟ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਇਲਾਕੇ ਵਿੱਚ ਮੌਜੂਦ ਸੀ, ਪਰ ਕੋਈ ਅੱਗੇ ਨਹੀਂ ਆਇਆ। ਅਜਿਹਾ ਯੁਵਕ ਜੋ ਅੱਗੇ ਆ ਕੇ ਸੱਚਮੁੱਚ ਹੀ ਲੋੜਵੰਦਾਂ ਦੀ ਮਦਦ ਕਰ ਗਿਆ, ਉਸ ਨੂੰ ਸਾਡੇ ਚੈਨਲ ਵੱਲੋਂ ਵੀ ਇੱਕ ਵਾਰ ਸਲਾਮ ਹੈ। ਤੇ ਅਸੀਂ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਵਾਇਰਲ ਕਰ ਦਿਓ ਤਾਂ ਕਿ ਅਜਿਹੇ ਯੁਵਕ, ਅਜਿਹੇ ਨੌਜਵਾਨ ਦਾ ਹੌਸਲਾ ਹੋਰ ਵੱਧ ਸਕੇ ਤੇ ਹੋਰ ਲੋੜਵੰਦਾਂ ਦੇ ਕੰਮ ਆ ਸਕੇ। ਫਿਲਹਾਲ ਹਰਵਿੰਦਰ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ।